ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਜੋਗੀ ਅੱਲਾ ਯਾਰ ਖਾਨ ਨੂੰ ਪੜ੍ਹਦਾ ਵਾਂ ਤਾਂ ਜਿੱਥੇ ਉਹਨਾਂ ਨੇ ਚਮਕੌਰ ਸਾਹਿਬ ਦੇ ਬਾਰੇ ਲਿਖਿਆ, "बस हिंद में एक ही तीर्थ है यात्रा के लिए, कटाए बाप ने बेटे जहाँ खुदा के लिए।" ਉੱਥੇ ਨਾਲ ਹੀ ਇਹ ਜੋ ਸਰਹੰਦ ਆ ਤੇ ਸਰਹੰਦ ਦੀ ਜਿਹੜੀ ਦੀਵਾਰ ਆ, ਇੱਥੇ ਗੁਰੂ ਕੇ ਲਾਲਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਧਰਮ ਦੇ ਵਿੱਚ ਪਰਪੱਕ ਰਹਿੰਦਿਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਪਰ ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਅਖੀਰ ਤੱਕ ਉਹਨਾਂ ਨੂੰ ਆਖਿਆ ਗਿਆ ਕਿ ਜੇ ਤੁਸੀਂ ਆਪਣਾ ਧਰਮ ਛੱਡ ਦੋ, ਈਨ ਮੰਨ ਲਓ, ਤੇ ਤੁਹਾਨੂੰ ਨਵਾਬੀਆਂ ਵੀ ਮਿਲਣਗੀਆਂ ਤੇ ਜਾਇਦਾਦਾਂ ਵੀ ਮਿਲਣਗੀਆਂ। ਤੇ ਸਾਹਿਬਜ਼ਾਦਿਆਂ ਦਾ ਇੱਕੋ ਹੀ ਜਵਾਬ ਸੀ, "ਹਮਰੈ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ।" ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਾਰ ਯੁੱਧ ਕੀਤੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਪਾਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਵਕਤ ਦੀ ਹਕੂਮਤ ਨੂੰ ਦੱਸਿਆ ਕਿ ਹੱਕ ਸੱਚ ਦੇ ਲਈ ਅਸੀਂ ਕਿਵੇਂ ਜੂਝਦੇ ਹਾਂ, ਔਰ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਕਰਕੇ ਉਦੋਂ ਗੁਰੂ ਕੇ ਲਾਲਾਂ ਨੇ ਆਖਿਆ ਸੀ ਕਿ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ, ਨਾ ਹਰਾ ਸਕਦੀ ਆ। ਮੇਰੇ ਚੰਗੇ ਭਾਗ ਆ, ਕਿਉਂਕਿ ਮੈਂ ਅੱਗੇ ਵੀ ਇੱਥੇ ਬਹੁਤ ਆਉਂਦਾ ਰਿਹਾ ਔਰ ਮੈਨੂੰ ਚੇਤੇ ਆ, ਇੱਕ ਵਾਰੀ ਰੈੱਡ ਫਲੂ ਆਇਆ ਸੀ ਤੇ ਅਸੀਂ ਜਿਹੜੀ ਸੰਸਥਾ ਚਲਾਉਂਦੇ, ਸਾਰੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ, ਮੇਰੀਆਂ ਵੀ ਹੋ ਗਈਆਂ ਸੀ। ਸਿੱਖ ਨੂੰ ਗੁਰੂ ਦਾ ਆਸਰਾ। ਮੈਂ ਇੱਥੇ ਜਦੋਂ ਪਵਿੱਤਰ ਸਰੋਵਰ 'ਚ ਇਸ਼ਨਾਨ ਕਰ ਰਿਹਾ ਸਵੇਰੇ, ਉਦੋਂ 5:30 ਦਾ ਟਾਈਮ ਸੀ ਤੇ ਅੱਖਾਂ ਮੇਰੀਆਂ 'ਚ ਬਹੁਤਾ ਦਿਖਦਾ ਨਹੀਂ ਸੀ ਤੇ ਸਾਹਮਣੇ ਆ ਜਿਹੜੇ ਨਿਸ਼ਾਨ ਸਾਹਿਬ ਦੇ ਫਰਰੇ ਆ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਦਾ ਤੇ ਸਾਹਿਬਜ਼ਾਦਾ ਫਤਿਹ ਸਿੰਘ ਦਾ, ਇਹ ਮੈਨੂੰ ਧੁੰਦਲੇ ਧੁੰਦਲੇ, ਅੱਖਾਂ ਮੇਰੀ ਨਿਗਾਹ ਉਦੋਂ ਖਰਾਬ ਸੀ, ਝੂਲਦੇ ਨਜ਼ਰ ਆਉਣ। ਉਧਰ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਸੀ, "ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈਂ ਜਪਮਾਲੀ, ਧਾਨ ਮਲੇਛਾਂ ਖਾਈ।" ਮੇਰੇ ਮਨ 'ਚ ਖਿਆਲ ਆਇਆ ਸੀ, ਮਨਾ, ਇਹ ਉਹੀ ਧਰਤੀ ਆ ਜਿੱਥੇ ਉਸ ਵਕਤ ਦੇ ਇਸਲਾਮੀ ਰਾਜ ਵਾਲਿਆਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਔਰ ਕਿਸੇ ਵਕਤ ਉਹਨਾਂ ਨੇ ਮੰਨਿਆ ਹੋਊਗਾ ਵੀ ਗੱਲ ਮੁੱਕ ਗਈ, ਪਰ ਅੱਜ ਉਸੇ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਾਕ ਗੂੰਜ ਰਹੇ ਆ, ਜਿਹੜੇ ਉਸ ਵਕਤ ਦੀ ਗੁਲਾਮੀ ਨੂੰ ਪੇਸ਼ ਕਰਦੇ ਆ ਭਈ ਕਿਵੇਂ ਲੋਕ ਇੱਕ ਬੰਨੇ ਤੇ ਸਤਿਕਾਰ ਦਿੰਦੇ ਆ ਕੁਝ ਚੀਜ਼ਾਂ ਨੂੰ, ਨਾਲ ਟੈਕਸ ਦਿੰਦੇ ਆ। ਅੱਜ ਉਸ ਧਰਤੀ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ। ਇਹ ਸਾਨੂੰ ਸਿੱਖਾਂ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਆ ਧਰਤੀ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ, ਦੁਨੀਆ ਤੇ ਸੱਚ ਹੀ ਹਮੇਸ਼ਾ ਰਹਿਣਾ। ਰਾਜ ਗੁਰੂ ਦਾ ਸਦਾ ਰਹਿਣਾ, ਰਾਜ ਰੱਬ ਦਾ ਸਦਾ ਰਹਿਣਾ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਗੁਰੂ ਨੇ ਆਖਿਆ। ਤੋਂ ਇਸ ਧਰਤੀ ਨੂੰ ਮੇਰਾ ਰੋਮ ਰੋਮ ਸਮਰਪਿਤ ਆ। ਮੈਂ ਅਰਦਾਸ ਕੀਤੀ ਆ ਗੁਰੂ ਕੇ ਸਾਹਿਬਜ਼ਾਦਿਆਂ ਦੇ ਅੱਗੇ ਕਿ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਦੇਣੀ, ਪੰਥ 'ਚ ਏਕਤਾ ਤੇ ਇਤਫਾਕ ਤੇ ਨਾਲ ਦੀ ਨਾਲ ਪਾਤਸ਼ਾਹ ਅੱਜ ਤੋਂ ਸਾਨੂੰ ਸੇਵਾ ਲਾਈ ਆ ਪਾਤਸ਼ਾਹ ਨੇ ਆਵਾਜ਼ ਮਾਰ ਕੇ, ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੀਏ। ਮੇਰਾ ਰੋਮ ਰੋਮ ਇਸ ਸਰਹੰਦ ਦੀ ਧਰਤੀ ਨੂੰ, ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਿਤ ਆ। ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤ ਆ। ਸਾਡੀਆਂ ਪੀੜ੍ਹੀਆਂ ਨੂੰ ਇਹ ਹਮੇਸ਼ਾ ਧਰਮ ਦੇ ਨਾਲ, ਸੱਚ ਦੇ ਨਾਲ ਤੇ ਗੁਰੂ ਸਾਹਿਬ ਦੇ ਨਾਲ ਜੋੜਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਵਿਧਾਨ ਸਭਾ 'ਚ ਇਸ਼ੂ ਉੱਠਿਆ ਹੈਗਾ ਵੀ ਗੁਰਮਤਿ ਤੇ ਸਿੱਖ ਇਤਿਹਾਸ ਦਾ ਜਿਹੜਾ ਵਿਸ਼ੇ ਹੈ, ਸਾਰੇ ਸਕੂਲਾਂ 'ਚ ਲਾਗੂ ਹੋਣਾ ਚਾਹੀਦਾ ਹੈ, ਇਹਦੇ ਬਾਰੇ?
ਦੇਖੋ, ਇਹ ਬੜੀ ਬਦਕਿਸਮਤੀ ਆ। ਚੱਪੜ ਚਿੜੀ ਦਾ ਮੈਦਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜਿੱਤ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਜੜ੍ਹ ਪੁੱਟੀ ਅਸੀਂ, ਸਾਡੇ ਯੋਧਿਆਂ ਨੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ। ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਪਰ ਜਿਹੜੀਆਂ ਜੰਗਾਂ ਹਾਰੇ ਆ, ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ, ਉਹ ਰਟੇ ਲਵਾਏ ਜਾ ਰਹੇ ਆ। ਤੋ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ, ਚੱਪੜ ਚਿੜੀ ਪੜ੍ਹਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜ੍ਹਾਉਣੀ ਪਊਗੀ। ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰਾਂ ਕਿੱਸਿਆਂ ਨੂੰ, ਉਹ ਜੰਡ ਦਾ ਕੀ ਦੱਸਣਾ ਜਿਹੜੀ ਜੰਡ ਦੇ ਥੱਲੇ ਝੂਠੇ ਆਸ਼ਿਕ ਮਰੇ। ਜੇ ਜੰਡ ਹੀ ਪੜ੍ਹਾਉਣੀ ਆ ਤੇ ਨਨਕਾਣਾ ਸਾਹਿਬ ਦੀ ਜੰਡ ਪੜ੍ਹਾਓ, ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਜੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਪੰਥ ਦੇ ਆ, ਪੰਥ ਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਬਜਟ ਵੀ ਪੇਸ਼ ਹੋਣਾ ਜੀ, ਉਹ 'ਚ